ਇਹ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੇ ਦਾਸ ਨੂੰ 28/10/2022 ਨੂੰ ਇਹਦਾ ਚਾਰਜ ਮਿਲਿਆ ਸੀਗਾ। ਸਿੱਖ ਜੁਡੀਸ਼ਰੀ ਕੋਰਟ, ਜਿਹੜੀ ਸਾਡੀ ਕੋਰਟ ਆ, ਸਿੱਖਾਂ ਦੀ ਕੋਰਟ ਹੈ, ਉਹ ਚੇਅਰਮੈਨ ਸਾਹਿਬ, ਮੈਂਬਰ ਸਾਹਿਬਾਨਾਂ ਨੇ ਮੈਨੂੰ ਸੇਵਾ ਬਖਸ਼ੀ ਸੀਗੀ ਔਰ ਗੁਰੂ ਦੀ ਅਪਾਰ ਕਿਰਪਾ ਦੀ ਸਦਕਾ ਜਿਹੜੀ ਸਾਰੀਆਂ ਸੰਗਤਾਂ ਨੇ ਨਾਲ ਰਲ ਕੇ ਅਸੀਂ ਸੇਵਾ ਕੀਤੀ, ਉਹਦੇ ਬਾਰੇ ਹੀ ਅੱਜ ਆਪਾਂ ਜਾਣਕਾਰੀ ਦੇਣ ਲਈ ਇੱਥੇ ਤੁਹਾਨੂੰ ਬੁਲਾਇਆ ਔਰ ਤਕਲੀਫ ਦਿੱਤੀ ਆ। ਗੁਰਦੁਆਰਾ ਗਊਘਾਟ ਪਾਤਸ਼ਾਹੀ ਜਦੋਂ ਮੈਨੂੰ ਚਾਰਜ ਮਿਲਿਆ ਔਰ ਮੈਂ ਸਮੂਹ ਸੰਗਤਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਨਾਲ ਸੁਸਾਇਟੀਆਂ ਜੁੜੀਆਂ ਸੀਗੀਆਂ, ਉਹਨਾਂ ਦੀ ਪਹਿਲੇ ਦਿਨ ਹੀ ਮੀਟਿੰਗ ਕੀਤੀ ਗਈ। ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਬਾਰੇ ਹਿਸਾਬ ਕਿਤਾਬ ਬਾਰੇ ਦੱਸਿਆ ਗਿਆ ਕਿ ਗੁਰਦੁਆਰਾ ਸਾਹਿਬ ਦੀ ਜਿਹੜਾ ਗੋਲਕ ਆ ਜਾਂ ਇਹਦੇ ਵਿੱਚ ਕੀ ਘਾਟਾ ਕੀ ਵਾਧਾ ਹੈਗਾ। ਜਦੋਂ ਸਾਰੀ ਸੰਗਤਾਂ ਨੂੰ ਦੱਸਿਆ, ਗੁਰਦੁਆਰਾ ਗਊਘਾਟ ਦੀ ਜਿਹੜੀ ਘਾਟੇ ਦੇ ਵਿੱਚ 9 ਲੱਖ ਰੁਪਈਆ ਘਾਟੇ ਦੇ ਵਿੱਚ ਚੱਲ ਰਿਹਾ ਸੀ ਉਸ ਵਕਤ। ਔਰ ਮੈਨੇਜਰਾਂ ਨੂੰ ਪੁੱਛਿਆ ਗਿਆ ਵੀ ਇਹ ਕੀ ਗੱਲ ਹੈਗੀ ਆ, ਵੀ ਕਿਉਂ ਨਹੀਂ ਇਨਕਮ ਹੈਗੀ, ਇੰਨੀ ਸੰਗਤ ਆਉਂਦੀ ਆ। ਉਹ ਕਹਿੰਦੇ ਜੀ ਕੁਛ ਨਹੀਂ ਬਚਦਾ। ਔਰ ਮੈਂ ਪੁੱਛਿਆ ਵੀ ਦੇਗ ਘਰ ਦੇ ਵਿੱਚੋਂ ਕੀ ਤੁਹਾਨੂੰ ਬਚਤ ਹੁੰਦੀ ਆ? ਕਹਿੰਦੇ ਕੁਛ ਨਹੀਂ ਬਚਦਾ ਜੀ। ਸਿਰ ਮਾਰਤਾ ਉਹਨਾਂ ਨੇ ਝੋਟੇ ਨੂੰ। ਪਹਿਲੀ ਗੱਲ ਤਾਂ ਇਹ ਗੁਰਦੁਆਰਾ ਸਾਹਿਬ 2.5 ਲੱਖ ਦੀ ਗੋਲਕ ਸੀਗੀ ਔਰ ਤਿੰਨ ਮੈਨੇਜਰ ਲਾਏ ਗਏ ਸੀਗੇ, ਜਿਨ੍ਹਾਂ ਦੀ ਤਨਖਾਹ ਤਕਰੀਬਨ 60,000 ਦੇ ਨੇੜੇ ਪੈਂਦੀ ਆ। ਔਰ ਪ੍ਰਚਾਰ ਲਈ ਗੁਰਦੁਆਰਾ ਸਾਹਿਬ ਹੁੰਦੇ ਆ ਇਹ, ਮੈਨੇਜਰਾਂ ਲਈ ਗੁਰਦੁਆਰਾ ਸਾਹਿਬ ਨਹੀਂ ਹੁੰਦੇ, ਕਿਉਂਕਿ ਇੱਕ ਲਿਖਾਰੀ ਚਾਹੀਦਾ ਹੁੰਦਾ ਗੁਰਦੁਆਰਾ ਸਾਹਿਬ ਦਾ, ਪ੍ਰਬੰਧਕ ਚਾਹੀਦਾ। ਐਡੀ ਵੱਡੀਆਂ ਫੈਕਟਰੀਆਂ ਚੱਲਦੀਆਂ, ਉਹਦੇ 'ਚ ਇੱਕ ਮੈਨੇਜਰ ਜਾਂ ਇੱਕ ਪ੍ਰਬੰਧਕ ਹੁੰਦਾ, ਜਿਹੜੇ ਸਾਰੀ ਵੱਡੀ ਫੈਕਟਰੀ ਨੂੰ ਜਿਹੜਾ 100-100 ਬੰਦੇ ਨੂੰ ਚਲਾਉਂਦਾ। ਪਰ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਤਿੰਨ ਮੈਨੇਜਰ ਲਾਏ ਹੋਏ ਆ। ਔਰ ਜਦੋਂ ਇਹ ਸਾਰਾ ਹਿਸਾਬ ਕਿਤਾਬ ਮੇਰੇ ਹੱਥ ਆਇਆ ਔਰ ਦੇਗ ਘਰ ਦੇ ਵਿੱਚ ਮੈਂ ਰਜਿਸਟਰ ਲਵਾਇਆ, ਉਦੋਂ ਬਾਅਦ ਉਹੀ ਗੁਰਦੁਆਰਾ ਦੀ ਦੇਗ ਘਰ ਚੋਂ 50 ਤੋਂ 60, 70 ਹਜ਼ਾਰ ਰੁਪਈਆ ਮਹੀਨੇ ਦੀ ਇਨਕਮ ਬਣ ਗਈ। ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰੇ ਦੀ ਐਡੀ ਕੁ ਮਾੜੀ ਪਤਲੀ ਹਾਲਤ ਕਰੀ ਵੀ ਸੀਗੀ, ਲਾਹਣੀਆਂ ਦਾ ਗੁਰਦੁਆਰਾ ਬਣਾਇਆ ਪਿਆ ਸੀ ਇਹਨਾਂ ਨੇ। ਪਰ ਮੈਂ ਇੱਕ ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਇਹਨੂੰ ਲਾਹਣੀਆਂ ਦਾ ਗੁਰਦੁਆਰਾ ਨਹੀਂ ਬਣਾਉਣਾ, ਆਪਾਂ ਇਤਿਹਾਸਕ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਬਣਾਉਣਾ ਇਹਨੂੰ, ਜੋ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਹੈਗੀ। ਜੋ ਅੱਜ ਇਹ ਗੁਰਦੁਆਰਾ ਸਾਹਿਬ ਦਾ ਨਾਂ ਮੇਰੇ ਖਿਆਲ 'ਚ ਜਿੰਨੇ ਕਿ ਅਸੀਂ ਪ੍ਰੋਗਰਾਮ ਕੀਤੇ ਆ, ਅੱਜ ਦੇਸ਼ ਵਿਦੇਸ਼ ਦੇ ਵਿੱਚ ਇਹ ਜਾਣਕਾਰੀ ਹੋ ਗਈ ਇਹਦੀ ਗੁਰਦੁਆਰਾ ਸਾਹਿਬ ਦੀ। ਔਰ ਸੰਗਤਾਂ ਦੇ ਸਹਿਯੋਗ ਨਾਲ solar system, sound system, mat ਦਾ ਇੰਨਾ ਮਾੜਾ ਹਾਲ ਸੀ, ਅੰਦਰ ਬੈਠਣ ਨੂੰ ਸੰਗਤਾਂ ਬੈਠ ਨਹੀਂ ਸਕਦੀਆਂ ਸੀਗੀਆਂ, ਉਹ ਮੈਟ ਸਿਸਟਮ ਲਵਾਇਆ, ਪੈਨਲ ਲਵਾਏ। ਜਿਹੜਾ ਧੁੱਪ ਦੇ ਵਿੱਚ ਸੰਗਤਾਂ ਚੱਲਦੀਆਂ ਸੀਗੀਆਂ, ਜਿਹਦੇ ਵਿੱਚ ਸ਼ੈੱਡਾਂ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਕਰਾਈ। ਸਾਡੇ ਕੋਲੇ ਗੁਰਦੁਆਰਾ ਇਕਬਾਲਗੰਜ ਵੀ ਹੈਗਾ ਇੱਕ, ਉਹਦੇ ਵਿੱਚ ਸੰਗਤਾਂ ਦੇ ਸਹਿਯੋਗ ਨਾਲ 20 ਲੱਖ ਦੀ ਸੇਵਾ ਉੱਥੇ ਕਰਾਈ, ਜਿਹੜੀਆਂ ਦੀਵਾਰਾਂ ਲਵਾਈਆਂ, ਟਾਈਲਾਂ ਲਵਾਈਆਂ, ਪੀਓਪੀ ਡਾਊਨ ਸਿਸਟਮ ਕਰਵਾਇਆ, ਜਾਣੀ 20 ਲੱਖ ਦੀ ਤਕਰੀਬਨ ਉੱਥੇ ਸੇਵਾ ਕਰਾਈ। 2 ਸਾਲ ਦੇ ਵਿੱਚ ਵਿੱਚ 1.5 ਕਰੋੜ ਦੀ ਉੱਥੇ ਸੇਵਾ ਕਰਾਈ ਗਈ। ਅੱਜ ਕੀ ਪੋਜੀਸ਼ਨ ਹੋ ਗਈ ਆ? ਅੱਜ ਫੇਰ ਉਹੀ ਪੋਜੀਸ਼ਨ ਤੇ ਇਹ ਗੁਰਦੁਆਰਾ ਸਾਹਿਬ ਮੈਨੇਜਰ ਸਾਹਿਬਾਨ ਤੇ ਜਿਹੜਾ ਮੈਨੇਜਰ ਇੱਕ, ਤਿੰਨ ਮੈਨੇਜਰ ਪਹਿਲੇ ਸੀਗੇ, ਇੱਕ ਗੁਰਦੁਆਰਾ ਆਲਮਗੀਰ ਸਾਹਿਬ ਦਾ।
ਕੀ ਕਮੀ ਰਹਿ ਗਈ ਤੁਹਾਡੇ ਵਿੱਚ ਜੀ?
ਕਮੀਆਂ ਨਹੀਂ ਰਹੀਆਂ, ਕਮੀਆਂ ਪੂਰੀਆਂ ਸੀ, ਕੰਮ ਚੱਲਦੇ ਪਏ ਸੀਗੇ।
ਅੱਛਾ ਜੀ।
ਉਹ ਸਾਡੇ ਲੀਡਰ ਆ, ਲੋਕਲ ਲੀਡਰ, ਉਹਨਾਂ ਨੂੰ ਸੇਵਾ ਕਰਦਿਆਂ ਤਾਂ ਕੋਈ ਚੰਗੀ ਨਹੀਂ ਲੱਗਦੀ, ਕਿਉਂ ਅਕਾਲੀ ਦਲ ਨੂੰ ਵੀ ਉਹਨਾਂ ਨੇ ਬਰਬਾਦ ਕੀਤਾ ਪਿਆ ਲੁਧਿਆਣਾ ਸ਼ਹਿਰ ਅੱਜ।
ਠੀਕ ਹੈ ਜੀ। ਕੀ ਨਾਮ ਉਹਨਾਂ ਦਾ ਜੀ?
ਮਹੇਸ਼ਿੰਦਰ ਗਰੇਵਾਲ।
ਅੱਛਾ ਜੀ।
ਉਹਨਾਂ ਨੇ
ਸਿੱਧਾ ਉਹਨਾਂ ਦਾ ਨਾਮ ਕਿਉਂ ਵਿੱਚ ਕਿਉਂ ਕਰਦੇ ਨੇ ਗੁਰਦੁਆਰੇ ਵਿੱਚ?
ਉਹ ਕਿਸੇ ਲੇਡੀ ਦੇ ਮਗਰ ਲੱਗ ਕੇ ਕਰਦੇ ਪਏ ਆ।
ਅੱਛਾ ਜੀ।
ਉਹ ਕੋਈ ਲੇਡੀ ਹੈਗੀ ਆ, ਉਹਦੀ ਉਂਗਲ ਤੋਂ ਆ ਕੇ ਇਹ ਸਾਰਾ ਇਹ ਕਾਰਜ ਕੀਤੇ ਉਹਨਾਂ ਨੇ, ਮੈਨੂੰ ਹਟਾ ਕੇ ਪਿੱਛੇ ਅੱਜ ਫੇਰ ਗੁਰਦੁਆਰੇ ਨੂੰ ਜਾਣ ਦੀ ਉਹ ਲਾਹਣੀਆਂ ਦੇ ਪਾਠ ਵਾਲਾ ਹੀ ਗੁਰਦੁਆਰਾ ਸਾਹਿਬ ਬਣਾਉਣਾ ਚਾਹੁੰਦੇ ਆ।
ਕਿੰਨੇ ਮੈਂਬਰ ਇਹਦੇ ਵਿੱਚ ਤੁਹਾਡੇ ਗੁਰਦੁਆਰਾ ਸਾਹਿਬ 'ਚ ਜੇ ਤੁਹਾਡੇ ਕਿੰਨੇ ਮੈਂਬਰ ਕੱਢੇ ਗਏ ਨੇ ਤੇ ਕਿਹੜੇ ਨਵੇਂ ਮੈਂਬਰ ਆਏ ਨੇ ਉਹਨਾਂ ਨੂੰ?
ਨਹੀਂ, ਗੁਰਦੁਆਰਾ ਸਾਹਿਬ ਦਾ ਰਿਸੀਵਰ ਲੱਗਦਾ।
ਅੱਛਾ ਜੀ।
ਕੋਰਟ ਵੱਲੋਂ ਰਿਸੀਵਰ ਲੱਗਦਾ।
ਓਕੇ ਜੀ।
ਮੈਨੂੰ ਰਿਸੀਵਰ ਲਾਇਆ ਗਿਆ ਸੀਗਾ। ਰਿਸੀਵਰ ਦੇ ਤੌਰ 'ਤੇ ਮੈਂ ਸੇਵਾ ਸੰਭਾਲੀ ਸੀਗੀ ਔਰ ਬਹੁਤ ਵਧੀਆ ਚੱਲਦੀ ਪਈ ਸੀਗੀ। ਜਿਹੜੇ ਕੰਮ ਨਹੀਂ ਹੋਏ ਸੀ ਉਹ ਹੋ ਗਏ। ਗੋਲਕ ਦੇ ਵਿੱਚੋਂ ਜੇ ਅਗਰ ਲੋਕਲ ਕਮੇਟੀ ਵੀ ਬਣੀ ਸੀ ਇੱਥੇ ਪੰਜ ਮੇਅਰ ਵੀ, ਉਹ ਵੀ ਮੇਰੇ ਖਿਆਲ 12 ਸਾਲ ਰਹੀ ਆ। ਮੈਂ ਉਹਨਾਂ ਤੋਂ ਜਾਣਕਾਰੀ ਲੈਤੀ ਵੀ ਮੈਂ ਕਿਹਾ ਯਾਰ ਤੁਸੀਂ ਇਹ ਗੱਲ ਦੱਸੋ ਮੈਨੂੰ ਵੀ ਤੁਸੀਂ 12 ਸਾਲ ਇੱਥੇ ਸੇਵਾ ਕੀਤੀ ਆ, 12 ਸਾਲ ਦੇ ਵਿੱਚ ਮੈਨੂੰ ਇੱਕ ਦੱਸੋ ਵੀ 1 ਰੁਪਈਆ ਲਾ ਕੇ ਕੋਈ ਇੱਟ ਲਿਆ ਕੇ ਗੋਲਕ ਦੇ ਵਿੱਚੋਂ ਲਾਈ? ਉਹਨਾਂ ਨੇ ਮੈਨੂੰ ਬਿਲਕੁਲ ਸਾਫ਼ ਨਾ ਕਰਤੀ। ਨਹੀਂ, ਪਾਲੀ ਜੀ ਹੈਗੇ ਇੱਥੇ, ਉਹ ਲੋਕਲ ਕਮੇਟੀ ਦੇ ਮੈਂਬਰ ਸੀ। ਮੈਂ ਉਹਨਾਂ ਤੋਂ ਜਾਣਕਾਰੀ ਲੈਤੀ, ਮੈਂ ਕਿਹਾ ਯਾਰ ਤੁਸੀਂ ਇੱਥੇ ਕੋਈ ਸੇਵਾ ਕੀਤੀ? ਸੇਵਾ ਬਹੁਤ ਕੀਤੀ, ਕਾਰ ਸੇਵਾ ਵਾਲਿਆਂ ਨੇ ਕੀਤੀ। ਕਾਰ ਸੇਵਾ ਵਾਲਿਆਂ ਨੇ ਗੁਰਦੁਆਰਾ ਸਾਹਿਬ ਬਹੁਤ ਵੱਡਾ ਬਣਾਇਆ, ਸਾਰਾ ਕੁਝ ਹੋਇਆ ਕਾਰ ਸੇਵਾ।
ਪਹਿਲਾਂ ਕੋਈ ਹਿਸਾਬ ਕਿਤਾਬ ਤੁਸੀਂ ਦੇਖਿਆ ਪੁਰਾਣਾ ਕੀਤਾ ਉਹਨਾਂ ਹਿਸਾਬ ਕਿਤਾਬ?
ਹਿਸਾਬ ਕਿਤਾਬ ਤਾਂ ਤੁਹਾਨੂੰ ਦੱਸਿਆ ਜੀ, ਜੇ 9 ਲੱਖ ਰੁਪਏ ਦੇ ਥੱਲੇ ਡਾਊਨ ਸੀਗਾ ਗੁਰਦੁਆਰਾ ਸਾਹਿਬ।
ਹੁਣ ਸਰ, ਹੁਣ?
ਅੱਜ ਜਦੋਂ ਮੈਂ ਛੱਡ ਗਿਆ, ਮੇਰੇ ਖਿਆਲ 1.5 2 2.5 ਲੱਖ ਰੁਪਈਆ ਸਾਡਾ ਬੈਂਕ ਦੇ ਵਿੱਚ ਸੀਗਾ।
ਤੁਸੀਂ ਕਿੰਨੀ ਤਰੀਕ ਤੱਕ ਸੇਵਾ ਨਿਭਾਈ ਹੈ ਆਪਣੀ?
ਮੈਨੂੰ ਬਗੈਰ ਜਾਣਕਾਰੀ ਤੋਂ ਜਾਣੀ ਦੀ ਮੈਨੂੰ ਲਾਇਆ ਗਿਆ, ਮੈਨੂੰ ਕੋਈ ਨੋਟਿਸ ਨਹੀਂ ਆਇਆ। ਮੈਂ ਹਜੇ ਤੱਕ ਚਾਰਜ ਨਹੀਂ ਦਿੱਤਾ ਕਿਉਂਕਿ ਮੈਨੂੰ ਨੋਟਿਸ ਹੀ ਨਹੀਂ ਆਇਆ।
ਤੁਹਾਨੂੰ ਕੋਈ ਕਾਰਨ ਵੀ ਨਹੀਂ ਦੱਸਿਆ ਗਿਆ?
ਨਾ ਕਾਰਨ ਦੱਸਿਆ ਗਿਆ, ਨਾ ਮੈਨੂੰ ਨੋਟਿਸ ਆਇਆ, ਨਾ ਮੈਂ ਹਜੇ ਚਾਰਜ ਦਿੱਤਾ ਉਹਨਾਂ ਨੂੰ, ਕਿਉਂਕਿ ਮੈਨੂੰ ਜਦੋਂ ਨੋਟਿਸ ਆਊਗਾ ਮੈਂ ਤਾਂ ਹੀ ਚਾਰਜ ਦੇਊਂਗਾ ਨਾ।
ਕੱਲ੍ਹ ਕਿਤੇ ਕੱਲ੍ਹ ਵੀ ਇੱਕ ਉਦਘਾਟਨ ਕੀਤਾ, ਕਿਸੇ ਦਾ ਉਦਘਾਟਨ ਕੀਤਾ ਜੀ?
ਉਹ ਮੈਂ ਉਸੇ ਬਾਰੇ ਹੀ ਦੱਸਣ ਲੱਗਿਆ, ਕਾਰ ਸੇਵਾ ਵਾਲਿਆਂ ਨੂੰ ਮੂਹਰੇ ਕਰਕੇ, ਕਾਰ ਸੇਵਾ ਨੂੰ ਮੂਹਰੇ ਕਰਕੇ ਉਹੀ ਗੋਲਕ ਫਿਰ ਸਾਡੇ ਅੰਦਰ। ਗੋਲਕ ਦਾ ਕੋਈ ਹਿਸਾਬ ਕਿਤਾਬ ਨਹੀਂ। ਕਾਰ ਸੇਵਾ ਨੇ ਕੰਮ ਕਰਨਾ, ਇਹਨਾਂ ਕਹਿਣਾ ਗੋਲਕ ਘਾਟੇ ਚਲੀ ਗਈ, ਉਹ ਟੋਕਰੇ 'ਚ ਪੈਸੇ ਚਲੇ ਗਏ, ਉੱਥੇ ਚਲੇ ਗਏ, ਇੱਥੇ ਚਲੇ ਗਏ। ਉਹੀ ਕੰਮ ਫੇਰ ਦੁਬਾਰੇ ਹੋਣਾ। ਤਿੰਨ ਮੈਨੇਜਰ ਪਹਿਲਾਂ, ਇੱਕ ਆਲਮਗੀਰ ਸਾਹਿਬ ਦਾ ਮੈਨੇਜਰ ਆਇਆ ਲਖਵੀਰ ਸਿੰਘ ਜੀ, ਉਹਨੂੰ ਇੱਥੇ ਮੇਰੇ ਚੌਥਾ ਮੈਨੇਜਰ ਫੇਰ ਲਾਤਾ ਇਹਨਾਂ ਨੇ। ਇਹ ਕੰਮ ਚੰਗੇ ਨਹੀਂ ਹੈਗੇ। ਅਸੀਂ ਸਾਰਿਆਂ ਨੂੰ, ਸਾਡੇ ਜਿਹੜੇ ਲੀਡਰ ਆ, ਸਾਹਿਬਾਨ ਆ, ਲੋਕਲ ਹੈਗੇ ਆ, ਅਕਾਲੀ ਦਲ ਨੂੰ ਵੀ ਇਹਨਾਂ ਬਰਬਾਦ ਕੀਤਾ ਹੋਇਆ ਲੋਕਾਂ ਨੇ, ਤੇ ਅੱਜ ਗੁਰਦੁਆਰਾ ਸਾਹਿਬ ਦੇ ਮਗਰ ਪੈ ਕੇ ਗੁਰਦੁਆਰਾ ਸਾਹਿਬ ਨੂੰ ਥੱਲੇ ਲਾਉਣ ਲੱਗੇ ਆ। ਗੁਰੂ ਘਰ ਦੇ ਦੋਖੀ ਆ ਇਹ ਬੰਦੇ।
ਕੋਈ
ਔਰ ਉਹ ਬੀਬੀ ਆ ਜਿਹੜੀ ਗੁਰਪ੍ਰੀਤ ਸੀਬੀ ਹੈਗੀ ਆ, ਉਹਦੀ ਇਨਕੁਆਰੀ ਲੱਗੀ ਵੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹਨੂੰ ਵੀ ਰੋਕਿਆ ਪਿਆ ਇਹਨਾਂ ਨੇ ਲੀਡਰਾਂ ਨੇ ਸਾਡੇ ਨੇ।
ਕੋਈ ਵੱਡੇ ਤੁਸੀਂ ਜਿਹੜੇ ਤੁਹਾਡੇ ਮੈਂਬਰ ਆ ਉਹਨਾਂ ਕੋਲੇ ਗਏ ਹੋ ਵੀ ਗੱਲਬਾਤ?
ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ?
ਉਹ ਇਹ ਮੈਂ ਦੇਖੋ ਜੀ, ਮੈਂ ਜਿੰਨੀ ਮੈਂ ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕੇ ਮੈਂ ਕਿਹਾ ਸੀ, ਮੈਨੂੰ ਜਿੰਨੀ ਸੇਵਾ ਮਿਲੀ ਮੈਂ ਸੇਵਾ ਕਰਕੇ ਆਪਣੇ ਘਰੇ ਬਹਿ ਗਿਆ ਸੀਗਾ। ਪਰ ਆਹ ਜਿਹੜੀਆਂ ਸਾਰੀਆਂ ਸੁਸਾਇਟੀਆਂ ਬੈਠੀਆਂ ਤੁਹਾਡੇ ਸਾਹਮਣੇ, ਸੇਵਾ ਸੁਸਾਇਟੀਆਂ, ਇਹ ਕਹਿੰਦੇ ਵੀ ਨਹੀਂ ਅਸੀਂ ਤੁਹਾਨੂੰ ਦੁਬਾਰੇ ਲਿਆਉਣਾ, ਤੁਸੀਂ ਆਓ ਤੁਰੋ। ਮੈਂ ਕਿਹਾ ਮੈਂ ਇਹਨਾਂ ਨੂੰ ਮੈਂ ਇੱਕ ਬੇਨਤੀ ਕੀਤੀ, ਮੈਂ ਕਿਹਾ ਮੈਂ ਕਿਤੇ ਨਹੀਂ ਜਾਣਾ ਭਾਈ, ਜੇ ਤੁਹਾਡਾ ਕੋਈ ਬਣਦਾ ਤੁਸੀਂ ਜਾਓ, ਕਿਤੇ ਮਰਜ਼ੀ ਜਾਓ, ਭੱਜ ਨੱਠ ਕਰੋ, ਜੇ ਮੈਨੂੰ ਸੇਵਾ ਦੁਬਾਰੇ ਮਿਲੂਗੀ ਤੇ ਤੁਹਾਡੇ ਸਹਿਯੋਗ ਨਾਲ ਆਪਾਂ ਅੱਗੇ ਕਰਾਂਗੇ ਸੇਵਾ।
ਤੁਹਾਨੂੰ ਫੋਨ ਕਾਲ ਕੋਈ ਆਇਆ ਵੀ ਇੱਦਾਂ ਦਾ ਵੀ ਤੁਸੀਂ ਸਾਨੂੰ ਹਟਾਇਆ ਗਿਆ, ਨਵੇਂ ਬੰਦੇ ਲਾ ਰਹੇ ਆ ਜੀ?
ਮੈਨੂੰ ਕੋਈ ਫੋਨ ਕਾਲ ਨਹੀਂ ਆਇਆ, ਮੈਨੂੰ ਕੋਈ ਲਿਖਤ ਨਹੀਂ ਆਈ, ਨਾ ਕੋਈ ਮੈਨੂੰ ਪੜ੍ਹਤ ਆਈ ਆ।
ਬਗੈਰ ਜਾਣੀ ਲਿਖਾ ਪੜ੍ਹੀ ਦੇ ਉੱਤੇ ਹਟਾਇਆ ਗਿਆ।
ਕੀ ਮੰਗ ਕਰਦੇ ਹੋ ਤੁਸੀਂ?
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਕਿਹਨੇ ਹਟਾ ਦਿੱਤਾ?
ਮੈਂ ਇਹੀ ਮੰਗ ਕਰਦਾ ਵੀ ਮੇਰੀਆਂ ਜੋ ਕੋਈ ਗਲਤੀਆਂ ਹੈਗੀਆਂ ਮੈਨੂੰ ਦੱਸਿਆ ਜਾਂ ਮੇਰੇ ਕੋਲ ਸੁਣਿਆ ਜਾਵੇ। ਜੇ ਕਿਸੇ ਨੇ ਮੇਰੀ ਸ਼ਿਕਾਇਤ ਕੀਤੀ ਆ, ਉਹ ਮੇਰੇ ਸਾਹਮਣੇ ਬਿਠਾ ਕੇ ਮੇਰੀ ਸੁਣੀ ਜਾਵੇ ਗੱਲ। ਮੇਰੀ ਮੰਗ ਤਾਂ ਇਹੀ ਹੈਗੀ ਆ।
ਕਿੰਨੇ ਮੈਂਬਰਾਂ ਦੀ ਕਮੇਟੀ ਤੁਹਾਡੀ ਹੁੰਦੀ ਹੈ ਤੁਸੀਂ ਮੀਟਿੰਗ?
ਇਹ ਸਾਰੀਆਂ ਸੁਸਾਇਟੀਆਂ ਹੈਗੀਆਂ, ਮੈਂਬਰ ਜਾਣ ਦੀ ਸਿੰਗਲ ਹੀ ਹੁੰਦਾ, ਮੈਨੇਜਰ ਹੈਗੇ ਆ ਉੱਥੇ।
ਸੁਸਾਇਟੀਆਂ, ਠੀਕ ਹੈ ਜੀ।
ਜਿਹੜਾ ਕੋਰਟ ਵੱਲੋਂ ਰਿਸੀਵਰ ਲਾਇਆ ਜਾਂਦਾ ਨਾ, ਜਾਂ ਡੀਸੀ ਨੂੰ ਲਾ ਦਿੰਦੇ ਜਾਂ ਹੋਰ ਲਾ ਦਿੰਦੇ ਆ, ਰਿਸੀਵਰ ਮੈਨੂੰ ਲਾਇਆ ਸੀਗਾ। ਇਹ ਸਰਕਾਰੀ ਤੌਰ ਦਾ ਅਹੁਦਾ, ਇਹ ਸਰਕਾਰ ਵੱਲੋਂ ਸਮਝ ਲਓ, ਸਰਕਾਰ ਵੱਲੋਂ ਅਹੁਦਾ ਇਹ ਰਿਸੀਵਰ ਲਾਇਆ, ਉਹ ਸਾਰੀ ਦੇਖ ਰੇਖ ਕਰਦਾ ਉਹਦੀ।
ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਬੈਠਕ ਕੀਤੀ? ਕੀ ਨਾਮ ਹੈ ਪੂਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਅਸੀਂ ਗੁਰਦੁਆਰਾ ਗਊਘਾਟ ਤੋਂ ਛੋਟੇ ਹੁੰਦੇ ਤੋਂ ਜੁੜੇ ਹੋਏ ਹਾਂ ਤੇ ਪੂਰੀ ਸੰਗਤ ਸਾਡੇ ਨਾਲ ਹੈ ਜੀ। 8 ਸੁਸਾਇਟੀਆਂ ਸਾਡੀਆਂ ਗਊਘਾਟ ਦੀਆਂ, ਇੱਕ ਸੁਸਾਇਟੀ ਸਿਰਫ ਅਲੱਗ ਵਾ। 8 ਸੁਸਾਇਟੀਆਂ। ਜਦੋਂ ਸਾਡੇ ਇੱਥੇ ਰਿਸੀਵਰ ਸਾਹਿਬ ਲੱਗੇ, ਪਹਿਲਾਂ ਵੀ ਲੱਗੇ, ਪਹਿਲਾਂ ਲੋਕਲ ਕਮੇਟੀ 'ਚੋਂ ਵੀ ਰਿਹਾ, ਠੀਕ ਹੈ ਜੀ। ਬੜੇ ਸਾਨੂੰ ਪ੍ਰੋਗਰਾਮ ਕਰਾਉਣ ਵੇਲੇ ਵੀ ਦਿੱਕਤ ਆਉਣੀ ਗੁਰਦੁਆਰੇ, ਹਰ ਕੰਮ ਦੇ ਵਿੱਚ ਸਾਨੂੰ ਦਿੱਕਤ ਆਉਣੀ। ਚਲੋ ਅਸੀਂ ਬੇਨਤੀ ਕੀਤੀ ਰਣਜੀਤ ਢਿੱਲੋਂ ਜੀ ਨੂੰ, ਲੋਕਲ ਸੀ ਸਾਡੇ, ਅਤੇ ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਇੱਕ ਸਾਨੂੰ ਚੰਗਾ ਬੰਦਾ ਦਿੱਤਾ, ਰਿਸੀਵਰ ਸਾਹਿਬ ਨੇਕ ਸਿੰਘ ਜੀ, ਜੋ ਕਿ ਆਪਣੇ ਘਰੇ ਵੀ ਅਕੈਡਮੀ ਚਲਾਉਂਦੇ ਆ। ਘੱਟੋ ਘੱਟ ਉਹਨਾਂ ਦਾ 30,000 ਰੁਪਏ ਦਾ ਆਪਣੇ ਕੋਲੋਂ ਖਰਚਾ ਜਿਹੜੇ ਉਹਨਾਂ ਨੇ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਆ। ਚਲੋ ਆਏ ਸਾਡੇ ਕੋਲ ਗਊਘਾਟ, ਉਹਨਾਂ ਨੇ ਮੀਟਿੰਗ ਕੀਤੀ ਸਾਰੀ ਸੰਗਤ ਨਾਲ ਅਤੇ ਜੋ ਸਾਡੇ ਉੱਥੇ ਕੰਮ ਸੀ ਸਾਰੇ ਪੁੱਛੇ, ਸੁਸਾਇਟੀਆਂ ਨੇ ਪੁੱਛਿਆ ਕੀ ਤੁਹਾਨੂੰ ਲੋੜ ਹੈ ਇੱਥੇ, ਕੀ ਆ। ਭਾਂਡੇ ਵੀ ਨਹੀਂ ਹੈਗੇ ਸੀ ਭਾਜੀ, ਭਾਂਡੇ ਵੀ ਸਾਨੂੰ ਪ੍ਰੋਗਰਾਮ ਲਈ ਬਾਹਰੋਂ ਲੈ ਕੇ ਆਉਣੇ ਪੈਂਦੇ ਸੀ। ਜੇ ਅਸੀਂ ਉੱਥੇ ਵੱਡਾ ਪ੍ਰੋਗਰਾਮ ਵੀ ਕਰਾਉਂਦੇ ਸੀ ਨਾ, ਉਹਦੇ ਲਈ ਵੀ ਸਾਨੂੰ ਦੇਗ ਲਈ ਇਹਨਾਂ ਨੂੰ ਪੈਸੇ ਦੇਣੇ ਪੈਂਦੇ ਸੀ, ਨਹੀਂ ਤਾਂ ਦੇਗ ਨਹੀਂ ਬਣਦੀ ਸੀ। ਠੀਕ ਹੈ ਜੀ। ਫਿਰ ਇਹਨਾਂ ਨੇ ਜੀ ਗੇਟ ਪਾਸ ਕਰਾਇਆ, ਜਿਹੜਾ ਜੀ ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਆ। ਕਈ ਸੰਗਤਾਂ ਨੂੰ ਨਹੀਂ ਪਤਾ, ਦੂਰੋਂ ਆਉਂਦੀਆਂ ਨਹੀਂ ਪਤਾ ਲੱਗਦਾ, ਇੱਥੋਂ ਮੇਨ ਰੋਡ ਤੋਂ ਲੰਘ ਜਾਂਦੀਆਂ। ਠੀਕ ਹੈ ਜੀ। ਇਹਨਾਂ ਨੇ ਉੱਥੇ ਗੇਟ ਪਾਸ ਕਰਾਇਆ ਕਿ ਵੱਡਾ ਸਾਰਾ ਗੇਟ ਬਣੇਗਾ, ਉੱਥੇ ਲਿਖਿਆ ਜਾਏਗਾ ਕਿ ਜਿਹੜੀਆਂ ਦੂਰੋਂ ਸੰਗਤਾਂ ਉਹਨਾਂ ਨੂੰ ਪਤਾ ਲੱਗੇ। ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਜੀ, ਅੰਦਰ ਸਟੇਜ ਬਣੀ ਹੋਈ ਆ, ਉਹ ਪਹਿਲਾਂ ਲੱਕੜ ਦੀ ਬਣੀ ਹੋਈ ਆ। ਲੱਕੜ ਦੀ ਕੀ, ਜਿਹੜੇ ਆਪਣਾ ਚਾਹ ਵਾਲੇ ਭਾਂਡੇ, ਚਾਹ ਵਾਲੇ ਹੁੰਦੇ ਆ ਨਾ, ਟੇਬਲ ਹੁੰਦੇ ਆ, ਉਹ ਲਾ ਕੇ ਸਟੇਜ ਬਣਾਈ ਹੋਈ ਸੀ। ਇਹਨਾਂ ਨੇ ਆਂਦੇ ਪਹਿਲਾਂ ਸਟੇਜ ਬਣਾਈ, ਦੋ ਐਲਈਡੀਆਂ ਲਾਈਆਂ, ਕੂਲਰ ਲਾਏ, ਮਤਲਬ ਜੋ ਚੀਜ਼ ਗੁਰਦੁਆਰੇ ਚਾਹੀਦੀ ਸੀ, ਜੋ 20 ਸਾਲਾਂ 'ਚ ਨਹੀਂ ਹੋਈ, ਉਹ 2 ਸਾਲਾਂ 'ਚ ਹੋਈ ਹੈ ਜੀ। ਸੰਗਤ ਜੁੜਨੀ ਸ਼ੁਰੂ ਹੋ ਗਈ, ਟਾਈਮ ਵਧਾ ਤਾ ਜੀ ਗੁਰਦੁਆਰੇ ਦਾ, 9:30 ਪੌਣੇ ਦਸ ਸਮਾਪਤੀ ਹੁੰਦੀ ਸੀ। ਜਥੇ ਵਧੀਆ ਵਧੀਆ ਦਰਬਾਰ ਸਾਹਿਬ ਦੇ ਜਥੇ, ਹਰੇਕ ਹਫ਼ਤੇ ਪ੍ਰੋਗਰਾਮ ਹੋ ਗਏ ਸ਼ੁਰੂ ਹੋ ਗਏ ਜੀ। ਸੰਗਤ ਜੁੜਨੀ ਸ਼ੁਰੂ ਹੋ ਗਈ। ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ, ਇੰਨਾ ਵਧੀਆ ਪ੍ਰੋਗਰਾਮ ਚੱਲਦਾ ਹੋਵੇ, ਸਾਰਾ ਕੁਝ ਠੀਕ ਆ, ਨਗਰ ਕੀਰਤਨ 'ਚ ਹੋਏ ਆ, ਠੀਕ ਆ। ਅੱਜ ਤੱਕ ਭਾਜੀ 20 ਸਾਲਾਂ 'ਚ ਇਹਨਾਂ ਕੋਲ ਗੀਜ਼ਰ ਨਹੀਂ ਲੱਗਾ। ਇੰਨੀ ਠੰਡ ਦੇ ਵਿੱਚ ਵੀ ਸੰਗਤ ਆਉਂਦੀ, ਸਵੇਰੇ ਆਉਂਦੀ ਆ, ਹੱਥ ਧੋਣੇ ਹੁੰਦੇ ਆ, ਅੰਦਰ ਜਾਣਾ, ਪਾਣੀ ਠੰਡਾ। ਇਹਨਾਂ ਦੇ ਆਉਂਦੇ ਸਾਰੀ ਸੇਵਾ ਸ਼ੁਰੂ ਹੋ ਗਈ ਆ ਜੀ। ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਕਸੂਰ ਕੀ ਆ? ਸਾਰੀ ਸੰਗਤ ਨਾਰਾਜ਼ ਹੋਈ ਪਈ ਆ। ਇਹ ਤਾਂ ਘਰੇ ਬਹਿ ਗਏ ਸੀ ਜੀ ਆ ਕੇ। ਅਸੀਂ ਸਾਰੀ ਸੰਗਤ ਆਈ ਆ ਕਿ ਗੁਰਦੁਆਰੇ ਨੂੰ ਲੋੜ ਆ। ਗੁਰਦੁਆਰਾ ਕਿਸੇ ਪਿਓ ਦਾ ਨਹੀਂ ਹੈਗਾ, ਇਹ ਸੰਗਤ ਦਾ ਗੁਰਦੁਆਰਾ ਆ। ਸੰਗਤ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ। ਜੇ ਇਹਨਾਂ ਨੂੰ 2 ਸਾਲ ਬਾਅਦ ਚੇਂਜ ਕਰਤਾ, ਜਿਹੜੇ 20 ਸਾਲ 'ਚ ਬੈਠੇ ਆ, ਮੈਨੇਜਰ ਬੈਠਾ, ਗ੍ਰੰਥੀ ਬੈਠਾ, ਉਹਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਪੂਰਾ ਆਉਂਦਾ।
ਉਹਨਾਂ ਨੂੰ ਤੁਸੀਂ ਕਿਉਂ ਨਹੀਂ ਬਦਲਿਆ? ਤੁਸੀਂ ਇਹਨਾਂ ਨੂੰ ਇੰਨੀ ਵਧੀਆ ਸੇਵਾ ਕਰ ਰਹੇ ਆ, ਸੰਗਤ ਜੋੜ ਰਹੇ ਆ, ਠੀਕ ਹੈ ਜੀ। ਇਹ ਨਿਸ਼ਕਾਮ ਲੱਗੇ ਸੀ, ਹਰ ਨਿੱਕੀ ਨਿੱਕੀ ਪਰਮਿਸ਼ਨ ਲੈਣ ਜਾਣਾ ਪੈਂਦਾ ਸੀ ਤੇ ਇਹਨਾਂ ਨੇ ਆਪਣੀ ਤਨਖਾਹ ਵੀ ਲਵਾਈ। ਉਹ ਵੀ ਅਸੀਂ ਤਾਂ ਲਵਾਈ ਇਹਨਾਂ ਨੇ ਸਾਨੂੰ ਸਲਾਹ ਕਰਕੇ ਕਿ ਭਾਈ ਤਨਖਾਹ ਲਾਈ ਹੈ, 20,000 ਰੁਪਈਆ ਤਨਖਾਹ ਲੱਗੀ ਸੀ, ਉਹ ਵੀ ਅਸੀਂ ਜਥੇ ਦੇ ਵਿੱਚ ਦਿੰਦੇ ਸੀ। ਸਾਰੇ ਪ੍ਰੂਫ ਸਾਡੇ ਕੋਲ ਨੇ। ਅਸੀਂ ਇਹੀ ਪੁੱਛਣਾ ਚਾਹੁੰਦੇ ਇਹਨਾਂ ਨੂੰ ਲਾਇਆ ਕਿਉਂ? ਲੋਕਲ ਬੰਦੇ, ਲੋਕਲ ਲੀਡਰ ਕਿਉਂ ਇਹਦੇ ਵੀ ਗੁਰਦੁਆਰਾ ਦੇ ਵਿੱਚ ਵੜ ਵੜ ਕੇ ਇਹ ਕੰਮ ਖਰਾਬ ਕਰਦੇ ਪਏ ਆ?
ਨਹੀਂ, ਕਿਉਂ ਕੋਈ ਨੋਟਿਸ ਦਿੱਤਾ ਗਿਆ, ਕਿਉਂ?
ਕੋਈ ਨੋਟਿਸ ਨਹੀਂ ਭਾਜੀ, ਸਾਨੂੰ ਇੱਕਦਮ ਪਤਾ ਲੱਗਾ ਜੀ ਨਵੇਂ ਰਿਸੀਵਰ ਸਾਹਿਬ ਆ ਗਏ। ਅਸੀਂ ਗਏ ਹਾਂ ਜੀ, ਅਸੀਂ ਕੋਰਟ ਵੀ ਗਏ ਹਾਂ, ਬੱਸ ਲੈ ਕੇ ਗਏ ਹਾਂ, ਅਸੀਂ ਲੋਕਲ ਲੀਡਰ ਨੂੰ ਮਿਲੇ ਹਾਂ, ਮਹੇਸ਼ਾਨੰਦ ਗਰੇਵਾਲ ਨੂੰ ਸਭ ਨੂੰ ਮਿਲ ਕੇ ਆਏ ਹਾਂ। ਅਸੀਂ ਉਹਨਾਂ ਨੂੰ ਕਿਹਾ, ਅਸੀਂ ਸਲਾਹ ਕੀਤੀ, ਪਤਾ ਕੀਤਾ, ਉਹਨਾਂ ਨੇ ਇੱਕੋ ਗੱਲ ਦੱਸੀ ਆ ਕਿ ਅਸੀਂ ਸੰਗਤ ਖੁਸ਼ ਕਰੀਏ ਜਾਂ ਗਰੇਵਾਲ ਨੂੰ ਖੁਸ਼ ਕਰੀਏ ਅਸੀਂ।
ਥੋੜਾ ਸਰ, ਸੈੱਟ ਹੋ ਗਈ ਜੀ ਸਰ।
ਦਾਸ ਦੀ ਇੱਕੋ ਹੀ ਬੇਨਤੀ ਹੈ ਜੀ।
ਤੇ ਸਰ, ਕੀ ਨਾਮ ਤੁਹਾਡਾ ਤੇ
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਤੇ ਸਰ, ਕੀ ਬੈਠ
ਮੈਂ ਬਚਪਨ ਤੋਂ ਹੀ ਇਸ ਗੁਰਦੁਆਰੇ ਨਾਲ ਜੁੜਿਆ ਹਾਂ। ਮੇਰੀ ਇੱਕੋ ਹੀ ਬੇਨਤੀ ਹੈ ਕਿ ਸਾਡਾ ਰਿਸੀਵਰ ਸਾਹਿਬ ਸਾਨੂੰ ਵਾਪਸ ਕੀਤਾ ਜਾਵੇ, ਕਿਉਂਕਿ ਇਹਨਾਂ ਦੇ ਨਾਲ ਸਾਡੇ ਚਾਰ ਕੰਮ ਹੋਰ ਸ਼ੁਰੂ ਹੋਣ ਲੱਗੇ ਸੀ, ਜਿਹੜੇ ਇਹਨਾਂ ਕਰਕੇ ਜਾਣ ਤੋਂ ਬਾਅਦ ਸਾਡੇ ਕੰਮ ਰੁਕ ਗਏ ਨੇ। ਇੱਕ ਤਾਂ ਬਾਹਰ ਜੀਟੀ ਰੋਡ ਤੇ ਗੇਟ ਲੱਗਣ ਲੱਗਾ ਸੀ, ਇੱਕ ਸਾਡੀ ਗੁਰਦੁਆਰੇ ਦੇ ਅੰਦਰ ਸੀਵਰੇਜ ਦੀ ਬੜੀ ਪ੍ਰੋਬਲਮ ਹੈ, ਪਾਣੀ ਫਲੋਰ ਨੂੰ ਵੀ ਬੈਕ ਮਾਰਦਾ ਹੈ, ਪਾਣੀ ਅੰਦਰ ਵੀ ਬੈਕ ਮਾਰਦਾ ਹੈ। ਉਹ ਵੀ ਸੇਵਾ ਸ਼ੁਰੂ ਹੋ ਰਹੀ ਸੀ ਜਿਹੜੀ ਇਹਨਾਂ ਦੇ ਜਾਣ ਕਰਕੇ ਉਹ ਵੀ ਬੰਦ ਹੋ ਗਈ। ਹੁਣ ਆਪਣੇ ਰੂਮ ਬਣਾਉਣ ਵਾਸਤੇ ਤਾਂ ਇਹਨਾਂ ਨੇ ਕਾਰ ਸੇਵਾ ਨਾਲ ਲਾ ਕੇ ਆਪਣੇ ਕਮਰੇ ਬਣਾਉਣੇ ਸ਼ੁਰੂ ਕਰਤੇ, ਕਿਉਂਕਿ ਹੋਰ ਅਸੀਂ ਚਾਰ ਸੇਵਾਦਾਰ ਦੇ ਕਮਰੇ ਬਣ ਜਾਣਗੇ, ਜੇ ਬਾਹਰੋਂ ਕੋਈ ਸੰਗਤ ਆਵੇ ਉਹਨਾਂ ਨੂੰ ਦੇਣ ਵਾਸਤੇ ਇਹਨਾਂ ਕੋਲ ਕਮਰਾ ਨਹੀਂ ਹੁੰਦਾ। ਆਪਣੇ ਕਮਰੇ 'ਚ ਇਹਨਾਂ ਦੇ ਏਸੀ ਲੱਗੇ ਹੋਏ ਨੇ, ਆਪਣੀ ਪੂਰੀ ਐਸ਼ ਹੋ ਰਹੀ ਹੈ। ਪਾਰਕਿੰਗ ਬਣਾਈ ਹੋਈ ਹੈ ਉਹਦੇ, ਚਲੋ ਠੀਕ ਹੈ, ਗੁਰਦੁਆਰਾ ਸਾਹਿਬ ਦੀ ਹੈਗੀ ਆਪਾਂ ਕਹਿੰਦੇ ਹਾਂ, ਪਰ ਆਪਾਂ ਇੱਕ ਗੱਲ ਜਾਣਦੇ ਹਾਂ ਕਿ ਇਹ ਜੇ ਆਪਣੀ ਸੇਵਾ ਵਾਸਤੇ ਹੀ ਇਹਨਾਂ ਨੇ ਗੁਰਦੁਆਰਾ ਚਲਾਉਣਾ, ਫਿਰ ਮਸੰਦਾ ਇਸ ਗੁਰਦੁਆਰੇ ਦਾ ਨਾਮ ਬਦਲ ਕਿਉਂ ਖਰਾਬ ਕਰ ਰਹੇ? ਫਿਰ ਗੁਰਦੁਆਰੇ ਦਾ ਨਾਮ ਮਸੰਦਾ ਦਾ ਗੁਰਦੁਆਰਾ ਰੱਖ ਦਿਓ।
ਸਰ, ਲੜਾਈ ਕਿਸ ਚੀਜ਼ ਦੀ ਹੈਗੀ ਸਰ?
ਲੜਾਈ ਵੀਰ ਜੀ ਇਸ ਚੀਜ਼ ਦੀ ਹੈਗੀ ਹੈ ਕਿ ਇਹ ਜੋ ਵੀ ਹੈ ਹੁਣ ਚਾਰ ਪੰਜ ਬੰਦਿਆਂ ਦੇ ਹੱਥ 'ਤੇ ਪ੍ਰਬੰਧ ਰਹਿ ਗਿਆ, ਆਪੇ ਹੀ ਗੋਲਕ ਗਿਣਨੀ, ਆਪੇ ਹੀ ਲਿਖਣੀ, ਆਪੇ ਹੀ ਖਰਚੇ ਪਾਉਣੇ, ਆਪੇ ਕੁਛ ਕੰਮ ਕੁਛ ਹੋ ਨਹੀਂ ਰਿਹਾ। ਖਰਚੇ ਫਿਰ ਅੱਗੇ ਤਰ੍ਹਾਂ ਜਿਵੇਂ ਤਾਂ ਅੱਜ ਤੋਂ 2 ਸਾਲ ਪਹਿਲੇ ਪੈਂਦੇ ਸੀ, ਹੁਣ ਫਿਰ ਉਹੀ ਸ਼ੁਰੂ ਹੋ ਗਏ।
ਗੋਲਕ ਵੰਡੀ ਜਾ ਰਹੀ ਹੈ।
ਗੋਲਕ ਆਪਸ ਵਿੱਚ ਹੀ ਵੰਡੀ ਜਾ ਰਹੀ ਜੀ। ਕੁਛ ਅੱਜ ਤਾਂ ਹੁਣ ਮਹੀਨਾ ਹੋ ਗਿਆ ਰਿਸੀਵਰ ਸਾਹਿਬ ਨੂੰ ਗਏ ਨਹੀਂ, ਗੁਰਦੁਆਰੇ ਦਾ ਇੱਕ ਵੀ ਕੰਮ ਕਹਿ ਦੇਣ ਹੋਇਆ ਹੋਵੇ। ਅੱਜ ਜਿਹੜਾ ਨੀਂਹ ਪੱਥਰ ਰਖਾਇਆ ਗਿਆ, ਇਹ ਵੀ ਕਾਰ ਸੇਵਾ ਵਾਲਿਆਂ ਨੂੰ ਧੱਕੇ ਨਾਲ ਕਹਿ ਕੇ ਜੀ ਅਸੀਂ ਸਾਡੀ ਕਾਰ ਸੇਵਾ ਸ਼ੁਰੂ ਕਰੋ, ਜਦ ਕਿ ਇਹਨਾਂ ਕੋਲ ਅਥਾਰਟੀ, ਇਹਨਾਂ ਨੇ ਕਾਰ ਸੇਵਾ ਦੇ ਤਾਲੇ ਤੱਕ ਲਾਏ ਹੋਏ ਨੇ, ਉਹਨਾਂ ਦੇ ਤਾਲੇ ਤੱਕ ਨਹੀਂ ਖੁੱਲ੍ਹੇ ਹਾਲੇ ਤੱਕ ਉਹਨਾਂ ਦੇ ਗੇਟਾਂ ਦੇ। ਗੇਟ ਨੂੰ ਅੱਜ ਵੀ ਗੇਟ ਜਾ ਕੇ ਦੇਖ ਲਓ ਤੁਸੀਂ, ਅੱਜ ਵੀ ਗੇਟ ਨੂੰ ਤਾਲਾ ਲੱਗਾ ਹੋਇਆ। ਜਦ ਵੀ ਜਾਓ ਇਹਨਾਂ ਕੋਲ ਕੋਈ ਪ੍ਰੋਗਰਾਮ ਕਰਨਾ ਕਾਰ ਸੇਵਾ ਵਾਲਿਆਂ ਦੇ ਲੰਗਰ 'ਚ ਤੁਸੀਂ ਲਾਓਗੇ ਜੀ, ਜੇ ਲੰਗਰ ਵਾਸਤੇ ਸੰਗਤ ਨੂੰ ਰਸਤਾ ਚਾਹੀਦਾ ਤਾਂ ਉਹਦੇ ਵਾਸਤੇ ਚਾਬੀ ਮੰਗ ਕੇ ਲੈਣੀ ਸੀ, ਉਹ ਵੀ ਨੇਕ ਸਿੰਘ ਜੀ ਜਦੋਂ ਆਏ ਤੇ ਚਾਬੀ ਮਿਲਣ ਲੱਗ ਗਈ, ਨਹੀਂ ਉਸ ਤੋਂ ਪਹਿਲੇ ਚਾਬੀ ਵੀ ਨਹੀਂ ਮਿਲਦੀ ਸੀ।
ਹੁਣ ਤੁਸੀਂ ਵਿਰੋਧ ਕਰੋਗੇ ਜਿਹੜਾ ਨਵੇਂ ਬੰਦੇ ਆਏ ਨੇ?
ਅਸੀਂ ਬਿਲਕੁਲ ਵਿਰੋਧ ਕਰਦੇ ਹਾਂ ਜੀ, ਬਿਲਕੁਲ ਨਵੇਂ ਬੰਦੇ ਦਾ ਵੀ ਵਿਰੋਧ ਕਰਦੇ, ਜਿਹੜੀ ਇਸ ਟਾਈਮ ਕਮੇਟੀ ਸੰਭਾਲ ਰਹੀ ਸਾਡਾ ਉਹ ਭਰਪੂਰ ਜ਼ੋਰ ਨਾਲ ਸੰਗਤ ਉਹਦਾ ਵਿਰੋਧ ਕਰਦੀ ਹੈ ਜੀ।
ਨਹੀਂ, ਤੁਸੀਂ ਮੰਗ ਪੱਤਰ ਕੀ ਕਰੋਗੇ, ਕੁਛ ਕਰੋਗੇ?
ਅਸੀਂ ਉੱਚ ਅਧਿਕਾਰੀਆਂ ਵੱਲ ਜਾ ਚੁੱਕੇ ਹਾਂ ਜੀ। ਜੇ ਹੁਣ ਸਾਡੀ ਉਹਨਾਂ ਨੇ ਸੁਣਵਾਈ ਹੁਣ ਨਹੀਂ ਕਰਦੇ ਤਾਂ ਸੰਗਤ ਆਪਣਾ ਆਪ ਕੰਮ ਆਪ ਜ਼ੋਰ ਦਿਖਾਏਗੀ, ਜਿੱਦਾਂ ਦਾ ਇਹ ਆਪ ਭੁਗਤਣਗੇ ਜਿੱਦਾਂ।
ਠੀਕ ਹੈ।
ਵਾਹਿ ਖਾਲਸਾ।